ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਗੱਭਣ ਆ, ਥੋੜੇ ਦਿਨਾਂ ਦੀ ਕੱਚੀ ਆ ਜਰਸੀ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ, ਆਜੋ ਆਪਾਂ ਕਰਦੇ ਆ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋ ਠੀਕ ਹੋ ਬਾਈ?
ਹਾਂ, ਠੀਕ ਹੈ, ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਕੇਵਲ ਸਿੰਘ, ਪਿੰਡ ਬੁਰਜ ਹਮੀਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ। ਇੱਧਰਲੇ ਪਾਸੇ ਦੀਨਾ ਸਾਹਿਬ ਹੈ, ਇੱਧਰ ਸੈਦੋਕੇ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਆਪਣਾ।
9434406506।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤਾਜੀ ਸੂਈ ਤੋਂ ਸ਼ੁਰੂ ਕਰੀਏ ਬਾਈ?
ਹਾਂ ਬਾਈ, ਤਾਜੀ ਸੂਈ ਤੋਂ ਕਰ।
ਕਿਹੜਾ ਸੂਆ ਸੂਈ ਆ ਬਾਈ?
ਬਾਈ, ਪਹਿਲਾ ਸੂਆ ਸੂਈ ਆ, ਛੇ ਦੰਦ ਆ ਪਿਓਰ।
ਮੂੰਹੋਂ ਛੇ ਦੰਦ, ਪਲੂਣ ਸੂਈ ਆ। ਕਦੋਂ ਕੁ ਸੂਈ ਆ ਬਾਈ ਇਹ?
ਬਈ ਰਾਤ 12 ਵਜੇ ਸੂਈ ਸੀ, 4 ਵਜੇ ਜੇਰ ਪੈ ਗਈ।
ਠੀਕ ਆ, ਰਾਤ ਨੂੰ 12 ਵਜੇ ਸੂਈ ਆ, ਸਵੇਰੇ ਬਾਈ ਕਹਿੰਦਾ 4 ਵਜੇ ਪੈ ਗਈ ਬਾਈ ਜੇਰ ਆ ਪਈ ਆ ਕੰਪਲੀਟ ਆ। ਤੇ ਬੱਚਾ ਕੀ ਦੇਗੀ ਬਾਈ?
ਬੱਚਾ ਦੇਗੀ ਬਾਈ, ਬੱਚਾ ਬਹੁਤ ਸੋਹਣਾ।
ਬੱਚਾ ਵੱਛਾ ਦੇਗੀ। ਤੇ ਕਿੰਨਾ ਕੁ ਬੋਲਾ ਕੱਢਿਆ ਫਿਰ ਬਾਈ?
ਬਾਈ 2 ਕਿਲੋ ਬੋਲਾ ਕੱਢਿਆ, 2-2.5 ਕਿਲੋ।
ਤੇ ਕਿੰਨਾ ਕੁ ਦੁੱਧ ਪਾ ਦੂ?
ਪਾ ਦੂ ਯਾਰ ਦੁੱਧ 15-16 ਕਿਲੋ, ਪੱਕੇ ਲੇਵੇ ਦੀ ਆ।
ਠੀਕ ਆ, ਮਤਲਬ ਟਾਇਟ ਲੇਵੇ ਦੀ ਆ ਜ਼ਿਆਦਾ ਹਨਾ।
ਟਾਇਟ ਲੇਵੇ ਦੀ ਆ ਬੈੜ, 15-16 ਕਿਲੋ ਦੁੱਧ ਪਾ ਦੂ।
ਬਾਕੀ ਫਿਰ ਜੇ ਗੱਲ ਕਰੀਏ ਫੀਟਿੰਗ ਫੂਟਿੰਗ ਦੀ, ਬੜਾ ਕਮਾਲ ਆ ਹਨਾ।
ਹਾਂਜੀ।
ਸਹੀ ਗੱਲ ਆ ਬਾਈ। ਲੈ ਜਿੰਨਾ ਕਹੀਏ ਮਗਰ ਨੂੰ ਓਨਾ ਮੂਹਰ ਨੂੰ ਬਹੁਤ ਸੋਹਣਾ ਥਣ ਲੱਗਿਆ ਵਾ। ਚੋਣ ਚਵਾ ਕਿਵੇਂ ਦਾ ਬਾਈ?
ਵੀ ਇੱਕ ਨੰਬਰ ਹੈ।
ਠੀਕ ਆ, ਇੱਕ ਨੰਬਰ ਬਾਈ ਕਹਿੰਦਾ ਬਾਈ ਚੋਣ ਚਵਾ ਗਈ। ਤੇ ਬਾਕੀ ਨਾ ਫੀਟਿੰਗ ਫੂਟਿੰਗ ਚੈੱਕ ਕਰ ਸਕਦੇ ਹੋ ਤੁਸੀਂ ਹਵਾਨੇ ਦੀ, ਬਹੁਤ ਚੰਗਾ ਹਵਾਨਾ ਲੱਗਿਆ ਵਾ ਕਰਮ ਵਾਲੇ ਨੂੰ, ਫੀਟਿੰਗ ਵਾਲਾ ਹਵਾਨਾ ਗਾ। ਤੇ ਖੋਲਿਓ ਬਾਈ, ਤੋਰ ਦਿਓ ਇਧਰੋਂ ਲੰਮੀ ਮਾੜੀ ਜਿਹੀ। ਕੱਦ ਬਹੁਤ ਆ ਬਾਈ ਹਨਾ।
ਹਾਂਜੀ, ਕੱਦ ਤਾਂ ਬਾਈ ਯਾਰ ਬਾਹਲਾ ਹੈ ਬੈੜ ਦਾ।
ਕਹਿਣ ਦੀ ਤਾਂ ਲੋੜ ਹੀ ਨਹੀਂ ਕੱਦ ਕਾਠ ਪੱਖ ਤੋਂ, ਕਿਉਂਕਿ ਐਡਾ ਕਿਹਦਾ ਕੱਦ ਆ, ਘੱਟੋ ਘੱਟ ਨਾ ਬਾਈ ਬਾਲਾ 5.5 ਫੁੱਟ ਕੱਦ ਹੋਊਗਾ, ਉੱਤੇ ਭਾਵੇਂ ਹੋਏ।
ਹਾਂ, ਪੂਰੀ ਡਬਲ ਬੱਸੀ ਆ। ਹਾਂ ਲੈ ਆ ਦੇਖ ਲੈ, ਇੱਥੇ ਖੜਿਆ ਲਾ ਲੈ ਭਲਾ।
ਸਹੀ ਗੱਲ ਆ, ਪੂਰੀ ਡਬਲ ਵੱਸੀ ਆ। ਲੈ, ਠੰਡੀ ਠੰਡੀ ਬਹੁਤ ਆ ਹਨਾ।
ਹਾਂ।
ਸਹੀ ਗੱਲ ਆ ਬਾਈ, ਠੰਡੀ ਠੰਡੀ ਲੈ ਦੇਖ ਸਕਦੇ ਹੋ, ਜਿੱਥੇ ਮਰਜ਼ੀ ਖੜਾ ਲਓ, ਕੋਈ ਚੱਕਰ ਹੀ ਨਹੀਂ। ਤੇ ਬਾਈ ਅੱਜ ਫਿਰ ਇਹਦਾ ਮੁੱਲ ਕੀ ਰਹੂ?
ਮੁੱਲ ਬਾਈ ਜਮਾ ਲੈਣ ਦੇਣ 65,000 ਰੁਪਈਆ ਦੀ ਦੇ ਦੇ।
65,000। ਠੀਕ ਹੈ, ਮੁੱਲ ਕਰਾਉਣ ਨੂੰ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ, ਪਰ ਜੇ ਲੈਣ ਦੇਣ ਦੀ ਗੱਲ ਕਰਨੀ ਆ ਤਾਂ 65,000 ਰੁਪਏ ਦੀ ਵੱਛੀ ਅੱਜ ਆਪਾਂ ਦੇ ਦਿਆਂਗੇ।
ਹਾਂ, ਮੁੱਲ ਕਰਾਉਣ ਨੂੰ ਕੋਈ ਜਿੰਨਾ ਮਰਜ਼ੀ।
ਬਾਕੀ ਬਾਈ ਨਵਾਂ ਹਾਣ ਆ, ਜਵਾਨੀ ਅੰਗ ਆ, ਇਹ ਕਿਹੜਾ ਬੁਢਾਪੇ ਚ ਨਹੀਂ ਬਾਈ। ਲੈ ਬਾਕੀ ਨਾੜਾਂ ਨੂੜਾਂ ਇਧਰੋਂ ਵੀ ਚੈੱਕ ਕਰ ਸਕਦੇ ਹੋ, ਬੜਾ ਸੋਹਣਾ ਥਣ ਲੱਗਿਆ ਵਗਾ।
ਹੂੰ
ਬਾਕੀ ਫੇਸ ਵਗੈਰਾ ਦਾ ਚੈੱਕ ਕਰ ਸਕਦੇ ਹੋ, ਪ੍ਰਿੰਟ ਚੈੱਕ ਕਰ ਸਕਦੇ ਹੋ, ਬੋਦੀ ਬਾਦੀ ਨਾ ਫੁੱਲ ਕਮਾਲ ਦੀ ਆ।
ਹੂੰ
ਕੁਆਲਿਟੀ ਵੈੜ ਦੀ ਗੱਲ ਕਰੀਏ ਫੁੱਲ ਆ ਬਾਈ, ਭਲੂਣ ਕਰਮ ਵਾਲੀ ਸੂਈ ਹੈਗੀ ਤੇ ਜੇਰ ਵਗੈਰਾ ਵੀ ਓਕੇ ਆ।
ਹਾਂਜੀ।
ਤੇ ਧਾਰਾਂ ਮਾਰੋਗੇ ਬਾਈ?
ਹਾਂ ਬਾਈ, ਧਾਰਾਂ ਮਾਰਾਂਗੇ।
ਲੈ ਬਾਈ ਠੰਡੀ ਠੰਡੀ ਆਪਾਂ ਚੈੱਕ ਕਰਵਾਉਣਾ, ਠੰਡੀ ਬਹੁਤ ਆ ਬਾਈ ਹਨਾ।
ਹਾਂਜੀ।
ਚੋਣ ਚਵਾ ਬਾਈ ਚੈੱਕ ਕਰ ਸਕਦੇ, ਬਹੁਤ ਚੰਗਾ ਇਹਨੂੰ ਚੋਣ ਚਵਾ ਲੱਗਿਆ ਵਾ।
ਨਾ।
ਲੈ।
ਲੈ ਬਾਈ, ਮਗਰਲੇ ਥਣਾਂ ਦੀ ਚਵਾਈ ਵੀ ਚੈੱਕ ਕਰ ਸਕਦਾ। ਬਹੁਤ ਚੰਗਾ ਚੋਣ ਲੱਗਿਆ ਹੋਇਆ ਨਾ ਬਾਈ।
ਹਾਂ ਬਾਈ, ਭਲਾ ਹਜੇ ਥਣ ਥੁਣ ਨਿਕਲਣੇ ਆ।
ਲੈ।
ਲੈ।
ਮੂਹਰਲੇ ਥਣਾਂ ਦੀ ਚੈੱਕ ਕਰ ਸਕਦਾ, ਸਹੀ ਗੱਲ।
ਲੈ।
ਸਹੀ ਗੱਲ ਆ। ਬਾਕੀ ਨਾੜਾਂ ਨੂੜਾਂ ਦੇਖ ਸਕਦੇ ਬਾਈ ਲੇਵੇ ਤੇ ਫੁੱਲ ਚੰਗੀਆਂ, ਚੋਣ ਚਵਾ ਬਹੁਤ ਚੰਗਾ ਲੱਗਾ ਵਾ। ਬਾਕੀ ਕੱਦ ਕਾਠ ਬਹੁਤ ਆ ਹਨਾ।
ਹਾਂ ਬਾਈ, ਲੈ।
ਸਹੀ ਗੱਲ ਆ ਬਾਈ, ਲੈ। ਇਹਦਾ ਮਖਿਆਲ ਹੀ ਮਾਰਦੀ ਆ ਹਨਾ।
ਹਾਂ ਬਾਈ, ਮਖਿਆਲ ਹੀ। ਲੈ।
ਸਹੀ ਗੱਲ ਆ ਬਾਈ, ਲੈ। ਥੋੜਾ ਭਲਦਾ ਕਰਕੇ ਵੀ ਹੱਥ
ਹੱਥ 'ਚ ਨਹੀਂ ਆਉਂਦੇ ਭਲਦਾ ਕਰਕੇ ਤਾਂ।
ਸਹੀ ਗੱਲ ਆ ਬਾਈ। ਤੇ ਮੁੱਲ ਲੈਣ ਦੇਣ ਬਾਈ ਕਹਿੰਦਾ ਇਹਦਾ 65,000 ਰੁਪਈਆ, ਬਾਕੀ ਮਾਣ ਤਾਣ ਮੌਕੇ ਤੇ ਕਰ ਦਿਆਂਗੇ।
ਜ਼ਰੂਰ ਬੱਚਾ ਬੰਦ।
ਤੇ 2 ਨੰਬਰ ਤੇ ਬਾਈ ਜਰਸੀ ਆ ਗਈ, ਕਰਿਓ ਇਹਨੂੰ ਇੱਧਰ ਨੂੰ।
ਹਾਂਜੀ, ਜਰਸੀ।
ਕਿਹੜਾ ਸੂਆ?
ਇਹ ਯਾਰ ਦੂਜਾ ਸਾਂਭੀ ਨਹੀਂ ਬੰਦਿਆਂ ਨੇ।
ਦੂਜਾ। ਤੇ ਕਿੰਨਾ ਕੁ ਦੁੱਧ ਪਾਇਆ ਵਾ ਇਹਦਾ ਕਰਮ ਵਾਲੀ ਦਾ?
ਬਾਈ 16 ਕਿਲੋ ਬੰਦਾ ਦੱਸ ਦੇ ਵੀ 16 ਕਿਲੋ ਦੁੱਧ ਪਾਇਆ ਵਾ।
ਠੀਕ ਹੈ।
ਹਾਂ
ਬਾਕੀ ਮੰਨ ਕੇ ਚੱਲ ਪਤਲੇ ਜਿਹੇ ਸਰੀਰ ਦੀ ਆ ਨਾ ਸਾਰੇ।
ਹਾਂ, ਥੋੜੀ ਹੈ ਵਧੀਆ, ਅੰਗ ਉਂਗ ਬਹੁਤ ਚੰਗਾ, ਥਣ ਥੁਣ ਬਹੁਤ ਚੰਗਾ, ਠੰਡੀ ਠਾਰ ਆ।
ਮੈਂ ਕਹਿੰਦਾ ਥਣ ਦੇਖੋ ਯਾਰ, ਥਣ ਬੜਾ ਕਮਾਲ ਦਾ ਆ ਗਿਆ ਹਨਾ।
ਲੈ। ਹਾਂ ਹਾਂ,
ਸਹੀ ਗੱਲ ਆ, ਥਣ ਨਹੀਂ ਹੈ ਜਾਂ ਮਿਲਦਾ ਥਣਾਂ ਦਾ ਸਾਈਜ਼। ਬਾਕੀ ਲੇਵੇ ਦੀ ਸਫਾਈ ਬਹੁਤ ਆ ਹਨਾ।
ਲੇਵੇ ਦੀ ਸਫਾਈ ਬਹੁਤ।
ਕੱਲੀ ਥੋੜੀ ਸਫਾਈ ਘੱਟ ਹੋਈ ਆ।
ਸੰਭਾਈ ਨਹੀਂ ਬੰਦੇ ਨੇ, ਸਾਂਭੀ ਨਹੀਂ ਬਾਈ ਯਾਰ, ਸਾਂਭੀ ਹੁੰਦੀ ਫਿਰ ਗਾਂ ਇਹਨੂੰ ਫਿਰ ਗੱਲਾਂ ਹੋਰ ਹੀ ਹੋਣੀਆਂ ਸੀ ਗਾਂ ਦੀਆਂ।
ਸਹੀ ਗੱਲ ਆ ਬਾਈ।
ਸਾਂਭਦੇ ਨਹੀਂ ਲੋਕ, ਲੈ ਤਾਂ ਆਉਂਦੇ ਆ। ਲੈ
ਬਾਕੀ ਹੁਣ ਲੇਵੇ ਦੀ ਬਾਈ ਫਿਟਨੈਸ ਦੇਖੋ, ਕਿੰਨੇ ਕੁ ਦਿਨਾਂ ਦੀ ਕੱਚੀ ਹੈ ਬਾਈ?
ਬਾਈ, ਲੈ ਜੂ ਹਜੇ 6-7 ਦਿਨ।
ਤੇ ਫਿਰ ਉਦੋਂ ਤੱਕ ਤਾਂ ਬਹੁਤ ਸੋਹਣਾ ਜਿਹਾ ਤਿਆਰ।
ਬਹੁਤ ਆਰਡਰ ਕਰਨਾ ਯਾਰ, ਇਹ ਪਿੰਡੋਂ ਹੀ ਲਈ ਆ, ਪਿੰਡ ਦੀ ਗਾਂ।
ਬਾਕੀ ਫੇਸ ਵਗੈਰਾ ਦਾ ਬਾਈ ਚੈੱਕ ਕਰ ਸਕਦੇ ਹੋ, ਬਹੁਤ ਕਰਮ ਵਾਲੀ ਦਾ ਪਿਆਰ ਹੈਗਾ, ਚੰਗੇ ਢਾਂਚੇ ਦੀ ਆ, ਚੰਗਾ ਇਹਦਾ ਕੱਦ ਕਾਠ ਹੈਗਾ। ਥਣ ਲੇਵੇ ਦੀ ਬਾਈ ਇਹ ਸਾਫ ਸੁਥਰੀ ਆ, ਹਵਾਨਾ ਜਿਹੜਾ ਇਹਨੂੰ ਲੱਗਿਆ ਹੋਇਆ ਬਾਈ ਫੀਟਿੰਗ ਵਾਲਾ ਲੇਵਾ ਬਹੁਤ ਸੋਹਣਾ। 5 ਤੋਂ 6 ਦਿਨਾਂ ਦੀ ਬਾਈ ਕੱਚੀ ਆ। ਤੇ ਬਾਈ ਮੁੱਲ ਵੀ ਫਿਰ ਕੇਵਲ ਉਹ ਹੈ ਜੀ ਹੋਊਗਾ
ਮੁੱਲ ਵੀ ਅੱਜ ਕੱਚਾ ਆ, 45,000 ਦੀ ਦੇ ਦੇਂਗੇ ਬਾਈ।
ਟੋਟਲੀ?
ਹਾਂਜੀ, ਤੋਕਣ ਵਾਲਾ ਮੁੱਲ ਹੀ ਬਾਈ, ਇਸ ਮੁੱਲ ਅਗਲਾ ਤੋਕੜ ਨਹੀਂ ਦਿੰਦਾ।
ਤੋਕੜਾਂ ਵਾਲਾ ਮੁੱਲ ਹੀ ਆ ਫਿਰ। ਸਹੀ ਗੱਲ ਆ ਬਾਈ। ਤੇ ਮੁੱਲ ਬਾਈ ਨੇ ਬਾਈ ਜਮਾ ਜਾਇਜ਼ ਰੱਖਿਆ ਲੈਣ ਦੇਣ ਦਾ।
ਲੈ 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 ਲੈ,
ਠੰਡੀ ਠੰਡੀ ਦੇਖੋ, ਬਾਲਟਲਾਂ ਬਹੁਤ ਪਈਆਂ ਕਿ ਨਹੀਂ। ਬਾਕੀ ਦੁੱਧ ਵੀ ਮੱਝ ਨਾਲ ਦਾ ਹੀ ਹੋਣਾ ਕਿ ਨਹੀਂ।
ਦੁੱਧ ਮੱਝ ਨਾਲ ਦਾ ਕੱਢੂਗੀ, 5 ਦੀ ਫੈਟ ਆਊਗੀ ਇਹਦੀ।
ਸਹੀ ਗੱਲ ਆ ਬਾਈ।
ਹਾਂ।
ਮੁੱਲ ਵੀ ਬਾਈ ਨੇ ਬਾਈ ਖਿੱਚ ਕੇ ਰੱਖਿਆ, ਮੁੱਲ ਅੱਗੇ ਵੀ ਬਾਈ ਦੇ ਲੈਣ ਦੇਣੀ ਹੁੰਦੇ ਆ। ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਵੈੜਾਂ ਚੋਂ ਕੋਈ ਵੀ ਵੈੜ ਪਸੰਦ ਆਵੇ, ਬਾਈ ਨਾਲ ਕਰਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।